ਤੇ ਸਾਰਾ ਪਰਿਵਾਰ ਅਸੀਂ ਇੱਥੇ ਹੀ ਬੈਠੇ ਸੀਗੇ ਤੇ ਅੱਗ ਮੱਚ ਨਹੀਂ ਰਹੀ ਸੀ। ਮੈਂ ਕਿਹਾ ਝੜ ਚਾਹ ਤੇ ਆਪਾਂ ਰੋਟੀਆਂ ਲਾਉਣੀਆਂ, ਉੱਥੋਂ ਆਪਾਂ ਲਾ ਲਈਏ। ਜਦੋਂ ਅਸੀਂ ਨਿਕਲਣ ਹੋਇਆ, ਉਹਨਾਂ ਦਾ ਬਾਹਰ ਖਲਣ ਹੋਇਆ ਤੇ ਧੜਾਕ ਦੇ ਛੱਤ ਡਿੱਗ ਪਈ। ਸਰਕਾਰ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਡੀ, ਜੇ ਸਾਨੂੰ ਥੋੜ੍ਹੀ ਸਹਾਇਤਾ ਕਰਦੇ, ਅਸੀਂ ਕਮਰਾ ਖੜਾ ਕਰਕੇ ਆਪਦੇ ਬੱਚਿਆਂ ਨੂੰ ਬਿਠਾ ਲਈਏ।
ਇੰਨੇ ਮੀਂਹ ਦੇ ਕਾਰਨ ਹੀ ਇਹ ਮਕਾਨ ਡਿੱਗ ਪਏ, ਛੱਤ ਡਿੱਗ ਪਈ ਨੇ। ਜਦੋਂ ਦੂਜੇ ਘਰ ਵਾਲਿਆਂ ਨੇ ਦੱਸਿਆ ਸਾਨੂੰ ਵੀ ਖੜਕਾ ਹੋਇਆ ਤੇ ਆ ਕੇ ਦੇਖਿਆ, ਇਹਨਾਂ ਦਾ ਮਕਾਨ ਡਿੱਗਿਆ ਪਿਆ ਸੀ।
ਰਾਤ ਜਿਹੜਾ ਝੱਖੜ ਝੋਲਾ ਤੂਫਾਨ ਆਇਆ ਜ਼ਿਆਦੇ, ਮੀਂਹ ਜ਼ਿਆਦੇ ਹੋਣ ਕਾਰਨ ਇਹਨਾਂ ਦਾ ਖਸਤਾ ਹਾਲ ਸੀ ਸਾਰਾ ਮਕਾਨ। ਘਰੇ ਗਰੀਬੀ ਹੋਣ ਕਰਕੇ ਜਿਹੜਾ ਮਕਾਨ ਸੀ ਇਹਨਾਂ ਦਾ ਪੁਰਾਣਾ ਸੀ, ਉਹ ਬਣਾ ਨਹੀਂ ਰਹੇ। ਇਸ ਜਿਹੜਾ ਰਾਤ ਤੂਫਾਨ ਆਇਆ ਸੀਗਾ, ਉਸ ਤੂਫਾਨ ਦੇ ਵਿੱਚ ਇਹਨਾਂ ਦਾ ਮਕਾਨ ਡਿੱਗ ਪਿਆ। ਇੰਨਾ ਹੈਗਾ ਇਹਨਾਂ ਦੀ ਬਚਤ ਹੋ ਗਈ ਆਪਦੀ ਵੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕੀ ਕਾਰਨ ਕੀ ਹੋਇਆ ਜੀ?
ਕਾਰਨ ਤਾਂ ਬਾਈ ਉਧਰ ਜਾਂਦੇ ਸੀਗੇ ਅਸੀਂ ਬਾਈ ਕੇ ਘਰੇ, ਮੇਰੇ ਭੂਆ ਦਾ ਮੁੰਡਾ ਰਹਿੰਦਾ ਹੈ, ਵੀ ਉਧਰੇ ਘਰੇ ਰੋਟੀ ਬਣਾ ਲੈਂਦੇ ਆ ਤੇ ਆਪਣਾ ਸਿਲੰਡਰ ਮੁੱਕਿਆ ਪਿਆ ਸੀਗਾ ਤੇ ਮੁੰਡਾ ਹਜੇ ਕੰਮ ਤੋਂ ਨਹੀਂ ਆਇਆ ਸੀਗਾ ਤੇ ਸਾਰਾ ਪਰਿਵਾਰ ਅਸੀਂ ਇੱਥੇ ਹੀ ਬੈਠੇ ਸੀਗੇ ਤੇ ਅੱਗ ਮੱਚ ਨਹੀਂ ਰਹੀ ਸੀ। ਮੈਂ ਕਿਹਾ ਝੜ ਚਾਹ ਤੇ ਆਪਾਂ ਰੋਟੀਆਂ ਲਾਉਣੀਆਂ, ਉੱਥੋਂ ਆਪਾਂ ਲਾ ਲਈਏ। ਜਦੋਂ ਅਸੀਂ ਨਿਕਲਣ ਹੋਇਆ, ਉਹਨਾਂ ਦਾ ਬਾਹਰ ਖਲਣ ਹੋਇਆ ਤੇ ਧੜਾਕ ਦੇ ਛੱਤ ਡਿੱਗ ਪਈ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਹੀ ਕਰਦੇ ਜੀ, ਸਰਕਾਰ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਡੀ, ਜੇ ਸਾਨੂੰ ਥੋੜ੍ਹੀ ਸਹਾਇਤਾ ਕਰਦੇ, ਅਸੀਂ ਕਮਰਾ ਖੜਾ ਕਰਕੇ ਆਪਦੇ ਬੱਚਿਆਂ ਨੂੰ ਬਿਠਾ ਲਈਏ। ਹੋਰ ਤਾਂ ਕੀ ਗੱਲ ਹੈ ਜੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਅਸੀਂ ਚਾਰ ਜੀ ਹਾਂ ਜੀ, ਮੇਰਾ ਬੇਟਾ ਹੈ, ਨੂੰਹ ਹੈ, ਪੋਤਾ ਹੈ ਤੇ ਮੈਂ ਹਾਂ। ਚਾਰ ਜੀ ਹਾਂ ਅਸੀਂ।
ਘਰ ਜੀ ਰਾਤ ਬਾਰਿਸ਼ ਕਰਕੇ ਸਾਡੇ ਘਰ ਹੀ ਗਏ ਇਹ, ਇੱਕ ਮਿੰਟ ਪਹਿਲੇ ਹੀ ਲੰਘੇ ਆ ਸਾਰਾ ਪਰਿਵਾਰ ਹੀ। ਉਧਰ ਮੰਨ ਲਾ ਸਿਲੰਡਰ ਇੱਧਰ ਖਤਮ ਸੀਗਾ, ਉਧਰ ਰੋਟੀ ਲਾਉਣ ਜਾਂਦੇ ਸੀਗੇ। ਜਾਂਦੇ ਜਾਂਦਿਆਂ ਨੂੰ ਇਹਨਾਂ ਨੂੰ ਇੰਨੇ ਮੀਂਹ ਦੇ ਕਾਰਨ ਹੀ ਇਹ ਮਕਾਨ ਡਿੱਗ ਪਏ, ਛੱਤ ਡਿੱਗ ਪਈ ਨੇ। ਇੱਕ ਮਿੰਟ ਪਹਿਲੇ ਹੀ ਲੰਘਿਆ ਜੀ ਇਹ। ਸਾਨੂੰ ਜਦੋਂ ਉਧਰ ਘਰੇ ਜਾ ਕੇ ਗੇਟ ਖੜਕਾਇਆ ਇਹਨਾਂ ਨੇ, ਸਾਨੂੰ ਤਾਂ ਅਸੀਂ ਗੇਟ ਖੜਕਿਆ ਤੇ ਜਦੋਂ ਦੂਜੇ ਘਰ ਵਾਲਿਆਂ ਨੇ ਦੱਸਿਆ ਸਾਨੂੰ ਵੀ ਖੜਕਾ ਹੋਇਆ ਤੇ ਆ ਕੇ ਦੇਖਿਆ, ਇਹਨਾਂ ਦਾ ਮਕਾਨ ਡਿੱਗਿਆ ਪਿਆ ਸੀਗਾ ਜੀ।
ਪਰਿਵਾਰ 'ਚ ਕਿੰਨੇ ਜਾਣੇ ਆ, ਕੀ ਕੰਮ ਕਰਦੇ?
ਇਹ ਮੁੰਡਾ ਜੀ ਕਾਟਿੰਗ ਦਾ ਕੰਮ ਕਰਦਾ ਹੈਗਾ, ਠੀਕ ਜੀ ਕੰਮ ਹੈ ਇਹਦੇ ਕੋਲੇ, ਕੋਈ ਬਾਹਲਾ ਜ਼ਿਆਦਾ ਕੰਮ ਵੀ ਨਹੀਂ ਹੈਗਾ। ਤੇ ਇੱਕ ਇਹਦੀ ਮਾਤਾ ਹੈ ਜੀ, ਉਹ ਮੰਨ ਲਿਆ ਕਿਸੇ ਦੇ ਘਰੇ ਕੰਮ ਕਰਦੀ ਹੈ। ਬੱਚੇ ਨਿਆਣੇ ਆ ਜੀ, ਇੱਕ ਬੇਟਾ ਜੀ, ਘਰਾਂ ਜੀ, ਇਹੀ ਪਰਿਵਾਰ ਹੈ ਜੀ ਚਾਰ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਸਰਕਾਰ ਮਦਦ ਕੀਤੀ ਜਾਵੇ, ਸਰਕਾਰ ਤੋਂ ਜਿੰਨੀ ਕੁ ਹੋ ਸਕਦਾ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹਨਾਂ ਦੀ, ਇਹੀ ਮੰਗ ਹੈ ਜੀ।
ਰਾਤ ਜਿਹੜਾ ਝੱਖੜ ਝੋਲਾ ਤੂਫਾਨ ਆਇਆ ਜ਼ਿਆਦੇ, ਮੀਂਹ ਜ਼ਿਆਦੇ ਹੋਣ ਕਾਰਨ ਇਹਨਾਂ ਦਾ ਖਸਤਾ ਹਾਲ ਸੀ ਸਾਰਾ ਮਕਾਨ ਤੇ ਪੁਰਾਣਾ ਹੋਣ ਕਰਕੇ ਕੁਛ ਆਰਥਿਕ ਤੌਰ ਤੇ ਇਹਨਾਂ ਨੂੰ ਬਣਾਉਣ ਦਾ ਵੀ ਹੈਗਾ ਦਿੱਕਤ ਵੀ ਨਾ ਬਣਾ ਸਕਦੇ ਆ, ਗਰੀਬ ਬੰਦੇ ਆ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ। ਘਰੇ ਗਰੀਬੀ ਹੋਣ ਕਰਕੇ ਜਿਹੜਾ ਮਕਾਨ ਸੀ ਇਹਨਾਂ ਦਾ ਪੁਰਾਣਾ ਸੀ, ਉਹ ਬਣਾ ਨਹੀਂ ਰਹੇ। ਇਸ ਜਿਹੜਾ ਰਾਤ ਤੂਫਾਨ ਆਇਆ ਸੀਗਾ, ਉਸ ਤੂਫਾਨ ਦੇ ਵਿੱਚ ਇਹਨਾਂ ਦਾ ਮਕਾਨ ਡਿੱਗ ਪਿਆ।